ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ? ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਤੇ ਉਹ ਬੈਠਾ ਜੀ ਜਿੰਮਾ, ਠੀਕ ਹੈ। ਤੇ ਜਿੰਮਾ ਹੈਗਾ ਅੱਜ ਗੁੱਸੇ ਮੇਰੇ ਨਾਲ। ਕਿਉਂ ਗੁੱਸੇ ਆ? ਜਿੰਮੇ ਦੇ ਛਿੱਤਰ ਪੈ ਗਏ ਹਨਾ ਜਿੰਮੇ। ਤੇ ਮੌਸਮ ਅੱਜ ਬਹੁਤ ਗਰਮੀ ਹੈ। ਕੂਲਰ 'ਚ ਪਾਣੀ ਪਾ ਕੇ ਸਾਰਾ ਦਿਨ ਚਲਾਈ ਰੱਖਿਆ, ਵਧੀਆ ਠੰਡੇ ਆਰਾਮ ਨਾਲ ਦੁਪਹਿਰੇ ਸੁੱਤੇ। ਹੁਣ ਪਾਣੀ ਖਤਮ ਹੋ ਗਿਆ ਸੀ, ਪਾਣੀ ਦੁਬਾਰਾ ਫਿਰ ਪਾਇਆ। ਇੱਧਰ ਵੀ ਮੈਂ ਬੈੱਡ ਹੀ ਬਣਾਤਾ, ਇਹ ਮੈਂ ਬੈੱਡ ਹੀ ਬਣਾਤਾ ਕਿਉਂਕਿ ਇੱਥੇ ਨਾ ਕੂਲਰ ਸਿੱਧਾ ਲਾਤਾ ਉਹਦੇ ਉਹ ਸੀ, ਠੀਕ ਹੈ, ਬਾਰੀ ਦੇ ਵਿੱਚ। ਉਹ ਤਾਂ ਵੈਸੇ ਬਾਰੀ ਦੀ ਭੇੜੀ ਹੋਈ ਹੈ। ਤੇ ਇੱਥੇ ਮੈਂ ਪੂਰਾ ਬੈੱਡ ਹੀ, ਆਹ ਤਾਂ ਦੀਵਾਨ ਹੈ ਤੇ ਆਹ ਮੰਜਾ ਵਾ, ਬਰਾਬਰ ਦਾ ਸੀ ਦੀਵਾਨ ਦੇ। ਤੇ ਉਹ ਫਿਰ ਉੱਧਰ ਉੱਧਰ ਦੂਰ ਦੂਰ ਜੇ ਵਿਚਾਲੇ ਐਂ ਜੇ ਖਿਲਾਰਾ ਜਿਹਾ ਖਿਲਿਆ ਰਹਿੰਦਾ ਸੀ। ਤੇ ਐਂ ਠੀਕ ਹੈ, ਵਧੀਆ। ਬਸ ਆਹ ਟੇਬਲ ਵੀ ਇੱਧਰ ਆ, ਕੁਰਸੀ ਟੇਬਲ ਇੱਧਰ ਕਰ ਦੇਣਾ ਇੱਕ ਸਾਈਡ ਤੇ। ਹਵਾ ਤਾਂ ਠੰਡੀ ਸਾਰੀ ਆਉਂਦੀ ਹੈ ਜੀ, ਪੱਖੇ ਦੀ ਵੀ, ਇਹਦੀ ਵੀ। ਕੁਛ ਤਾਂ ਕੱਪੜੇ ਮੈਂ ਸਵੇਰੇ ਧੋ ਲਏ ਸੀ, ਕੁਝ ਚਾਦਰਾਂ ਪੱਗਾਂ ਹੁਣ ਧੋ ਤੀਆਂ, ਲਾਤੀ ਮਸ਼ੀਨ, ਕਿਉਂਕਿ ਕੱਪੜੇ ਨਾ ਪਾਉਣ ਨੂੰ ਜਗ੍ਹਾ ਹੈ ਨਹੀਂ ਸੀ, ਕੱਪੜੇ ਜ਼ਿਆਦਾ ਹੋ ਗਏ ਸੀਗੇ। ਲਾਈਟ ਬਿੱਲ ਬਹੁਤ ਆ ਜਾਂਦਾ। ਅੱਜ ਅਸੀਂ ਗਏ ਸੀ ਇੱਦਾਂ ਹੁੰਦਾ ਤਲਵੰਡੀ ਸਾਬੋ, ਜਿੱਥੇ ਵਿਸਾਖੀ ਭਰਦੀ ਆ, ਵਿਸਾਖੀ ਮਨਾਈ ਜਾਂਦੀ ਆ। ਅੱਜ ਦੇਖ ਲਓ ਜੀ, 16 ਤਰੀਕ ਸੀ ਤੇ 13 ਦੀ ਵਿਸਾਖੀ ਸੀ, 13, 14, 2, 15, 3, 16, 4, 4 ਦਿਨ ਹੋ ਗਏ ਅੱਜ, ਤਾਂ ਵੀ ਇੰਨਾ ਰਸ਼ ਸੀ। ਮੈਂ ਤਾਂ ਵੈਸੇ ਆਪਦਾ ਮੋਬਾਈਲ ਅੰਦਰ ਲਗਾਈ ਨਹੀਂ, ਵੀਡੀਓ ਮੈਥੋਂ ਬਣਾਈ ਨਹੀਂ ਗਈ। ਤੇ ਸਰਦਾਰ ਜੀ ਵਾਲੇ ਨਾਲ ਥੋੜ੍ਹੀ ਜਿਹੀ ਬਣਾਈ ਸੀਗੀ, ਉਹ ਆਪਾਂ ਵਿੱਚ ਐਡ ਕਰ ਦਾਂਗੇ। ਤੇ ਇਕੱਠ ਅੱਜ ਵੀ ਬਹੁਤ ਜ਼ਿਆਦਾ ਸੀ। ਕਹਿੰਦੇ ਅੱਜ ਥੋੜ੍ਹਾ ਜਿਹਾ ਘਟਿਆ ਹਜੇ, ਪਹਿਲਾਂ 2-3 ਦਿਨ, ਪਹਿਲੇ ਦਿਨ ਤਾਂ ਜ਼ਿਆਦਾ ਹੀ ਹੁੰਦਾ, ਉਹ ਤਾਂ ਪਤਾ ਹੀ ਹੁੰਦਾ, ਲੱਖਾਂ ਕਰੋੜਾਂ ਦੇ ਹਿਸਾਬ ਨਾਲ ਬੰਦੇ ਹੁੰਦੇ ਆ, ਇਕੱਠ ਹੁੰਦਾ। ਤੇ ਉੱਥੋਂ ਬਸ ਆ ਕੇ 2 ਵਜੇ ਆਏ ਅਸੀਂ, ਤੇ ਆ ਕੇ ਬਸ ਰੋਟੀ ਪਾਣੀ ਖਾਧਾ ਤੇ ਪੈ ਗਏ ਭਈ। ਇੰਨੀ ਨੀਂਦ ਆਈ, ਜਮਾਂ ਹੀ ਨਹੀਂ ਪਤਾ ਰਿਹਾ ਕਿੱਥੇ ਪਏ। ਅਸੀਂ ਜਾਣਾ ਪਿੰਡ ਵਿਆਹ, ਸਾਡੇ ਇਹਨਾਂ ਦੇ ਚਾਚਾ ਜੀ ਦੇ, ਮੇਰੇ ਹਸਬੈਂਡ ਦੇ ਚਾਚਾ ਜੀ ਦੇ ਬੇਟੇ ਦਾ ਵਾ। ਤੇ ਚਾਚੀ ਦਾ ਫੋਨ ਆਇਆ ਸੀ, ਕਾਫੀ ਦਿਨ ਹੋ ਗਏ ਹਨਾ। ਤੇ ਅਸੀਂ ਕਿਹਾ ਵੀ ਜਦੋਂ ਅਗਲੇ ਨੇ ਮਾਣ ਨਾਲ ਕਿਹਾ ਹਨਾ, ਜਾਵਾਂਗੇ। ਹੈ ਤਾਂ ਦੂਰ ਦੀ ਵਾਟ, ਜਾਣਾ ਤਾਂ ਔਖਾ ਗਰਮੀ 'ਚ। ਫਿਰ ਅਗਲਾ ਕਹਿਣੋਂ ਹਟ ਜਾਂਦਾ ਹਨਾ, ਅਗਲਾ ਕਹਿੰਦਾ ਆਉਂਦੇ ਤਾਂ ਹੈ ਨਹੀਂ ਗੇ। ਹੁਣ ਤਾਂ ਵਿਆਹ 'ਚ ਖਰਚੇ, ਹੁਣ ਸੂਟ ਬਣਾਏ ਦੋ ਮੈਂ ਹਨਾ, ਚਲੋ ਆਮ ਜਿਹੇ ਬਣਾ ਲਏ, ਬਾਹਲੇ ਜ਼ਿਆਦਾ ਮਹਿੰਗੇ ਨਹੀਂ ਬਣਾਏ। ਤੇ ਕੁੜਤਾ ਪਜਾਮਾ ਸਰਦਾਰੀਆਂ ਨੇ ਬਣਾਇਆ। ਪੈਂਟਾਂ ਪੁੰਟਾਂ ਕਹਿੰਦੇ ਮੇਰੇ ਕੋਲ ਹੈਗੀਆਂ, ਜੇ ਪਾਉਣੇ ਨਹੀਂ ਤਾਂ ਕੁੜਤਾ ਪਜਾਮਾ ਪਾ ਲੈਣ, ਗਰਮੀ ਹੋਊਗੀ। ਤੇ ਅਸੀਂ 20 ਨੂੰ ਜਾਵਾਂਗੇ, 21 ਦੀ ਬਰਾਤ ਹੈ, 20 ਦਾ ਸ਼ਗਨ ਹੈ ਤੇ 22 ਨੂੰ ਅਸੀਂ ਵਾਪਸ ਆ ਜਾਵਾਂਗੇ। ਚਲੋ, ਦੁੱਖ ਤਾਂ ਬੰਦਾ ਜ਼ਿੰਦਗੀ 'ਚ ਬਹੁਤ ਦੇਖਦਾ, ਪਰ ਖੁਸ਼ੀ ਵਾਲਾ ਦਿਨ ਕਦੇ ਕਦਾਈ ਆਉਂਦਾ ਵਾ, ਉਹ ਮਾੜਾ ਮੋਟਾ ਕਰਨਾ ਵੀ ਚਾਹੀਦਾ। ਅੱਜ ਨਾ ਮੇਰੇ ਸਾਈਡ 'ਚ ਸੱਜੇ ਪਾਸੇ ਨਾ ਬੱਖੀ 'ਚ ਦਰਦ ਬਹੁਤ ਜ਼ਿਆਦਾ ਹੋ ਰਿਹਾ ਤੇ ਮੈਂ ਲਿਮਕਾ ਵੀ ਪੀਤਾ, ਇਲਾਇਚੀ ਵੀ ਖਾਧੀ, ਤਾਂ ਵੀ ਨਹੀਂ ਟਿਕਿਆ, ਸਾਹ ਨਾਲ ਜ਼ਿਆਦਾ ਹੁੰਦਾ ਵਾ। ਗਰਮੀ ਅੱਜ ਵੀ ਬਹੁਤ ਸੀ, ਪਰ ਨਾ ਹੋਈ 12 ਕੁ ਵਜੇ ਤੋਂ ਬਾਅਦ ਹੈ ਵੀ ਠੀਕ ਸੀ, 12 ਕੁ ਵਜੇ, 1 ਵਜੇ ਤੱਕ ਸਹੀ ਸੀ ਮੌਸਮ, ਜ਼ਿਆਦਾ ਨਹੀਂ ਸੀ, ਕਿਉਂਕਿ ਪਤਾ ਗੁਰਦੁਆਰਾ ਸਾਹਿਬ ਦੇ ਵਿੱਚ ਨਹੀਂ ਇਕੱਠ ਵੀ ਸੀ, ਫਿਰ ਵੀ ਬਹੁਤ ਗਰਮੀ ਲੱਗਦੀ ਹੁੰਦੀ ਆ, ਪਰ ਨਹੀਂ ਜ਼ਿਆਦਾ ਨਹੀਂ ਸੀ। ਸਾਹ ਲਏ ਤੋਂ ਵੀ ਦਰਦ ਹੁੰਦਾ, ਇੰਨੀ ਪ੍ਰੋਬਲਮ ਆ ਰਹੀ ਹੈ। ਜਿਵੇਂ ਦੇਖਿਓ ਉਹ ਪਿਆ ਮੌਜ ਨਾਲ ਕੂਲਰ ਚੱਲਦਾ, ਉੱਥੇ ਪਿਆ ਹੈ ਕੂਲਰ ਦੇ ਉੱਥੇ ਪਿਆ ਰਹਿੰਦਾ। ਹੁਣ ਉੱਧਰਲੇ ਉੱਥੇ ਡਰਾਇੰਗ ਰੂਮ 'ਚ ਹੀ ਪਿਆ ਰਹਿੰਦਾ। ਮੈਂ ਅੱਜ ਬਣਾਈ ਹੈ ਕੱਦੂ ਦੀ ਸਬਜ਼ੀ। ਕਰਨਾ ਨੇ ਕਹਿਣਾ ਕੱਦੂ ਦੀ ਦਾਲ, ਕਰਨਾ ਕਹਿੰਦੀ ਹੁੰਦੀ, ਕਰਨ ਬਠਿੰਡਾ, ਕੱਦੂ ਦੀ ਦਾਲ ਮੈਨੂੰ ਬੜੀ ਵਧੀਆ ਲੱਗਦੀ ਕਹਿੰਦੀ ਜਦੋਂ। ਤੇ ਸਬਜ਼ੀ ਬਣਾਈ ਹੈ ਮਾਂਹ ਛੋਲਿਆਂ ਦੀ। ਪਿਆ ਜਿੰਨਾ ਉਹ ਪਿਆ ਜਿੰਨਾ ਮੌਜ ਨਾਲ ਪਿਆ ਉੱਥੇ, ਠੰਡਾ ਠੰਡਾ ਹੋਇਆ ਪਿਆ ਸਾਰਾ ਫਰਸ਼ ਵੀ। ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਕੀਰਤਨ ਚੱਲ ਰਿਹਾ। ਮੈਂ ਸੁਬਾਹ ਸ਼ਾਮ ਲਾਉਂਦੀ ਹੁੰਦੀ ਹਾਂ, ਇਸ ਟਾਈਮ ਰਹਿਰਾਸ ਸਾਹਿਬ ਦਾ ਹੁੰਦਾ ਵਾ ਕੀਰਤਨ ਤੇ ਸੁਬਾਹ ਹੁੰਦਾ ਸਾਰਾ ਕੀਰਤਨ ਪੰਜਾਂ ਬਾਣੀਆਂ ਦਾ ਸੀ, ਬਾਕੀ ਸਾਰਾ ਕੀਰਤਨ ਹੁੰਦਾ ਗੁਰਬਾਣੀ 'ਚ। ਆਵਾਜ਼ ਕਿੰਨੀ ਸੋਹਣੀ। 16 ਤਰੀਕ ਨੂੰ ਵੀ ਦੇਖ ਲਓ ਕਿੰਨਾ ਇਕੱਠ ਆ, 4 ਦਿਨ ਬਾਅਦ।
ਸੱਜਣ ਮਿਲਿਆ। ਕੀ ਇਹਦਾ ਭੌਂਕਣ ਤੇ ਜ਼ੋਰ ਸੀ ਜਿੰਮੂ ਦਾ, ਜਾਂ ਤਾਂ ਬੱਚੇ ਖੇਡਦੇ ਆ, ਉਹ ਇਹਨੂੰ ਐ ਸੀ ਪਤਾ ਨਹੀਂ ਕੀ ਖੜਕਾ ਹੁੰਦਾ। ਕੀ ਹੈ ਜਿੰਮੂ ਬਾਹਰ? ਬਾਹਰ ਕੀ ਸੀ? ਮਾਊ ਸੀਗਾ। ਚੱਲ ਮਾਊ ਦੇਖ ਕਿੱਥੇ ਆ। ਚਲੋ ਮਾਊ ਦੇਖੀ, ਚਲੋ ਚੱਲ ਚੱਲ ਅੱਜ ਮਾਊ ਦੇਖੀ, ਮਾਊ ਸੀ। ਚਲੋ ਚਲੋ ਚਲ, ਕਿੱਥੇ ਮਾਊ? ਉਹ ਸੀ ਮਾਊ ਕਿੱਥੇ ਕਿੱਥੇ? ਹਾਂ ਦੇਖ ਦੇਖ, ਮਾਊ ਕਿੱਥੇ ਸੀ? ਕਿੱਥੇ ਆ? ਉਹ ਬੱਚੇ ਦੇ ਪੈਰਾਂ ਦਾ ਖੜਕਾ ਹੁੰਦਾ ਨਾ। ਆਏ ਬਹੂ ਬਹੂ ਕਰਦੇ ਮਾਊ। ਮੌਸਮ ਦੇਖੋ ਇੰਨਾ ਗੁੰਮ ਹੋਇਆ ਪਿਆ। ਮੈਂ ਤਾਂ ਕੂਲਰ ਬੰਦ ਕਰਤਾ, ਮੈਂ ਕਿਹਾ ਰਾਤ ਨੂੰ ਚਲਾਵਾਂਗੇ। ਪੱਤਾ ਵੀ ਨਹੀਂ ਹਿਲਦਾ, ਹਜੇ ਤਾਂ ਅਪ੍ਰੈਲ ਹੈ। ਮੇਰੇ ਕਰੇਲੇ ਦੀਆਂ ਬੱਲਾਂ ਵੀ ਉੱਠ ਖੜੀਆਂ। ਇੰਨਾ ਪੂਰਾ ਹੁਣ ਤਾਂ ਇਸ ਟਾਈਮ ਦੱਸਦਾ ਨਹੀਂ। ਜਿਮੂ ਖੜਾ ਤਿਆਰੀ 'ਚ, ਬੋਬੂ ਕਰਨ ਦੀ ਤਿਆਰੀ 'ਚ ਖੜਾ ਜਿਮੂ, ਹਨਾ? ਬੋਬੂ ਕਰ ਦੇ। ਕੀ ਡਿੱਗਿਆ? ਪੱਤਾ ਡਿੱਗਿਆ। ਪੱਤੇ ਦੇ ਵੱਧ ਕੀ ਹੈ? ਪੱਤਾ ਹੈ, ਪੱਤਾ ਪੱਤਾ। ਕੀ ਡਿੱਗਿਆ? ਪੱਤਾ ਡਿੱਗਿਆ, ਪੱਤਾ ਡਿੱਗਿਆ। ਨੂਰੀ ਹੁਣੀ ਮਾਊ ਕਿੱਥੇ ਆ? ਕਿਤੇ ਵੀ ਨਹੀਂ ਦੀਦੇ। ਨੂਰੀ ਹੁਣੀ ਕਿੱਥੇ ਆ? ਹੂੰ ਉਹ ਬੈਠੇ ਆ ਵਿਚਾਰੇ। ਬੜੇ ਲੋਕਾਂ ਨੂੰ ਭੈੜੇ ਲੱਗਦੇ ਇਹ ਮਾਂ ਪੁੱਤ ਸਾਰੇ ਹੀ ਆ ਕੁੱਤੇ। ਪਰ ਗਲੀ ਵਾਲੇ ਦੁਸ਼ਮਣ ਆ, ਪਤਾ ਨਹੀਂ ਕਿਉਂ ਜਿਹੜੇ ਰੱਬ ਦੇ ਜੀ ਆ ਹਨਾ, ਉਹਨਾਂ ਦੇ ਦੁਸ਼ਮਣ ਬਣੇ ਫਿਰਦੇ। ਕੁਦਰਤ ਦੇ ਜੀਆਂ ਦੇ ਦੁਸ਼ਮਣ ਬਣੇ ਫਿਰਦੇ। ਆਪਾਂ ਨੂੰ ਵੀ ਕੁਦਰਤ ਨੇ ਭੇਜਿਆ, ਉਹਨੂੰ ਵੀ ਪਰਮਾਤਮਾ ਨੇ ਭੇਜਿਆ, ਆਪਾਂ ਨੂੰ ਪਰਮਾਤਮਾ ਮਨੁੱਖ ਨੂੰ ਵੀ। ਚਲ ਆ ਇੱਧਰ ਅੰਦਰ, ਕੁਛ ਨਹੀਂ ਇਹ 'ਚ ਸੁੰਘਣ ਵਾਲਾ ਕੁਛ ਨਹੀਂ। ਪਤਾ ਨਹੀਂ ਕਿਉਂ ਸੁੰਘੀ ਜਾਂਦੀ, ਭੌਂਕੀ ਜਾਂਦੀ। ਚਲ ਆ ਜਾ। ਓਏ ਸੁਣਦਾ ਨਹੀਂ ਫਿਰ? ਆ ਜਾ ਭੱਜ ਕੇ। ਤੁਰਿਆ ਫਿਰਦਾ। ਕਰੇਲਿਆਂ ਦੇ ਬੀਜ ਲਾਏ ਸੀ, ਫੁੱਟ ਖੜੇ ਦੋ ਇੱਕਦਮ ਹੀ ਆ ਗਏ ਬਾਹਰ। ਇੱਕ ਆਹ ਸੀ, ਇੱਕ ਉਹ ਸੀ, ਇੱਕ ਉਧਰ ਪਤਾ ਨਹੀਂ ਕਾਹਦਾ ਵਾ, ਤੋਰੀ ਦਾ ਕਿ ਕਾਹਦਾ ਵਾ, ਤਰਬੂਜ ਦਾ ਕਾਹਦਾ ਜਿਹੜਾ ਆਹ ਜਿਹੜਾ ਆਹ ਇਹ ਪਤਾ ਨਹੀਂ ਕਾਹਦਾ। ਧਨੀਆ ਆਹ ਵਿੱਚ ਕੂਲਰ ਸਾਡਾ ਨਵਾਂ। ਚੱਲ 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 ਚੱਲ। ਕੀ ਉੱਧਰ ਭੱਜ ਕੇ ਭੱਜ ਭੱਜ ਕੇ ਚੀਜ਼ ਜਾਂਦਾ ਵਾ, ਭੌਂਕ ਭੌਂਕ ਕੇ ਸੰਗ ਚ ਖਾਈ ਜਾਂਦਾ। ਪਾਣੀ ਪੀਣਾ? ਰੋਟੀ ਖਾਣੀ? ਹੋਰ ਰੋਟੀ ਹੈ? ਰੋਟੀ ਖਾ ਲੈਣਾ। ਲੈ ਜੀ ਮੈਂ ਨਾ ਤੇ ਉਹ ਮੈਨੂੰ ਦਿਸੇ ਨਹੀਂ, ਮੈਂ ਕਿਹਾ ਸੁੱਤੇ ਸੁੱਤੇ ਪਏ ਹੋਣਗੇ। ਨੂਰੀ ਹੋਣਾ ਦੀਆਂ ਸੀ। ਆ ਜਾ।
ਹੁਣ ਉੱਥੇ ਜਾ ਕੇ ਖਾਊਗਾ, ਬੈੱਡ ਤੇ ਚੜੂਗਾ ਹੀ। ਆ ਦੇ ਚੜ੍ਹ ਗਿਆ। ਕੱਪੜੇ ਵੀ ਪ੍ਰੈਸ ਕਰਨੇ ਆ। ਲਓ ਵੀ, ਹੁਣ ਲਾਉਂਦੇ ਆਪਾਂ ਜਾਗ ਦੁੱਧ ਨੂੰ। ਦਹੀਂ ਹੋਰ ਭਾਂਡੇ 'ਚ ਨਵੇਂ ਚ ਲਾਉਂਦੇ ਆ। ਲਓ ਵੀ, ਮੈਂ ਲਾਉਣ ਲੱਗੀ ਜਾਗ। ਹੁਣ ਮਾੜਾ ਜਿਹਾ ਕੋਸਾ ਕਰਕੇ ਲਾਉਂਦੇ ਹਾਂ ਜਾਗ। ਅੱਜ ਮਾੜਾ ਜਾਗ ਰਾਤ ਵੱਧ ਲੱਗ ਗਿਆ, ਖੱਟਾ ਹੋ ਗਿਆ। ਜਿੰਮ ਤੇ ਲੱਗ ਗਿਆ ਰੋਟੀ ਖਾਣ। ਹੋਰ ਖਾਣੀ? ਬਸ ਕਰ ਤੇ ਜਾ ਬਣਾ ਲੈਣਾ ਫਿਰ। ਚਾਹ ਬਹੁਤ ਬਣਦਾ ਜੀ। ਚਲੋ ਜੀ, ਵੀਡੀਓ ਵਧੀਆ ਲੱਗੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰਿਓ ਤੇ ਕਮੈਂਟ ਕਰਿਓ।